Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੀਜ ਪੂਰੀ ਕਰ ਲੈ, ਉਰੇ ਕਰ ਲੈ ਬੈਠ, ਕਿਉਂ ਖੜੀ ਹੈ ਮੀਡੀਆ? ਭ੍ਰਿਸ਼ਟਾਚਾਰੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੀਜ ਪੂਰੀ ਕਰ ਲੈ, ਉਰੇ ਕਰ ਲੈ ਬੈਠ, ਕਿਉਂ ਖੜੀ ਹੈ ਮੀਡੀਆ? ਭ੍ਰਿਸ਼ਟਾਚਾਰੀ ਸਰਕਾਰ ਮੁਰਦਾਬਾਦ। ਪੀਟੀਸੀ ਹੈ, ਉਹ ਤਾਂ ਉੱਧਰ। ਪੰਜਾਬ ਸਰਕਾਰ ਮੁਰਦਾਬਾਦ, ਕ੍ਰਿਸ਼ਨ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਜੋ ਸਾਡੇ ਨਾਲ ਧੱਕਾ ਕਰ ਰਹੀ ਹੈ, ਜੋ ਫੱਗੂ ਵਾਲੇ ਦਾ ਜੰਮਪਲ ਮਨਜੀਤ ਸਿੰਘ ਕਾਕਾ, ਉਸ ਨਾਲ ਜਿਸ ਤਰੀਕੇ ਦੀ ਕਹਾਣੀ ਵਾਪਰੀ ਹੈ, ਬਿਲਕੁਲ ਸੱਚਾਈ ਜਿਹੜੀਆਂ ਸਾਰੀਆਂ ਆਈਡੀਓ ਵੀ ਕਰ
ਇਕੱਠੀ ਕੀਤੀ ਹੈ, ਉਹ ਸਾਰੀ ਸਭ ਪਬਲਿਕ ਦੇ ਸਾਹਮਣੇ ਉਹ ਸਾਰੀ ਗੱਲ ਆ ਜਾਣਗੀ। ਇਸ ਕਰਕੇ ਸਾਡੀ ਮੰਗ ਸਿਰਫ ਤੇ ਸਿਰਫ ਕਾਕਾ ਮਨਜੀਤ ਦੇ ਬਿਆਨ, ਉਹਨਾਂ ਦੇ ਸਾਥੀਆਂ ਦੇ ਬਿਆਨ ਦੀ ਹੋਣੀ ਚਾਹੀਦੀ ਹੈ ਔਰ ਤੀਹ ਲੱਖ ਰੁਪਏ ਦੀ ਕਾਰਵਾਈ ਹੋਣੀ ਚਾਹੀਦੀ ਹੈ। ਕਹਿੰਦੇ ਕਿੱਥੇ ਆਏ ਪੈਸੇ? ਉਹ ਤੈਨੂੰ ਕੀ ਦੇਣਾ ਕਿੱਥੇ ਆਏ ਪੈਸੇ? ਤੂੰ ਮੰਗੇ, ਉਹਨੇ ਦੇ ਦਿੱਤੇ ਤੈਨੂੰ। ਤੂੰ ਦੱਸ, ਤੂੰ ਕੀ ਕਰਨਾ ਚਾਹੁੰਦੀ ਸੀ ਉਹ ਤੀਹ ਲੱਖ ਦਾ? ਤੂੰ ਸਾਨੂੰ ਇਹ ਦੱਸ, ਜੋ ਤੂੰ ਬਾਜਵੇ ਤੋਂ ਪੈਸਾ ਖਾਈ ਹੈ ਔਰ ਜੋ ਗੱਡੀ ਉਹਨੇ ਖਰੀਦ ਕੇ ਤੈਨੂੰ ਦਿੱਤੀ ਔਰ ਜੋ ਤੂੰ ਲੁਕਾ ਕੇ ਹਰਿਆਣਾ ਦੇ ਵਿੱਚ ਰੱਖੀ ਹੈ, ਉਹ ਪੇਸ਼ ਕਰਨਾ ਸਾਰੇ ਦੇ ਸਾਹਮਣੇ। ਗੱਲ ਤੇ ਸੱਚਾਈ ਪੇਸ਼ ਕਰ ਦੇ।
ਖੰਨਾ ਸਾਹਿਬ, ਅੱਜ ਇੱਥੇ ਆਏ ਹੋ ਸਰ, ਅ, ਪਰਿਵਾਰ ਨੂੰ ਕੀ ਤੁਸੀਂ ਭਰੋਸਾ ਦਿੱਤਾ?
ਮੈਂ ਤੇ ਪਿਛਲੇ ਚਾਰ ਦਿਨ ਤੋਂ ਪਰਿਵਾਰ ਦੇ ਨਾਲ ਖੜਿਆ ਤੇ ਅ, ਇਹ ਹੈ ਕਿ ਸੱਚਾਈ ਦੀ ਲੜਾਈ ਹੈ।
ਜੀ। ਜੀ।
ਦੇਖੋ, ਪੈਸਾ ਉੱਥੇ ਦਿਖਿਆ, ਸਾਰਾ ਕੁਝ ਹੈ, ਸਬੂਤ ਵੀ ਹੈ ਤੇ ਸਰਕਾਰ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ।
ਜੀ। ਹੂੰ ਜੀ।
ਜਿਨ੍ਹਾਂ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਫਿਰ ਉਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ।
ਜੀ।
ਮੁੱਦਾ ਇਕੱਲੇ ਟਰੱਕ ਯੂਨੀਅਨ ਦਾ ਨਹੀਂ ਹੈ, ਮੁੱਦਾ ਹੈਗਾ ਪੈਸੇ ਦਾ, ਰਿਸ਼ਵਤ ਦਾ ਔਰ ਕਾਕੇ ਦੀ ਸਿਹਤ ਦਾ।
ਜੀ।
ਤੇ ਇਸ ਕਰਕੇ ਅ, ਆਪਾਂ ਇਸ ਸੰਘਰਸ਼ ਨੂੰ ਪੂਰਾ ਸਿਰੇ ਚੜਾਵਾਂਗੇ, ਕਾਕੇ ਨੂੰ ਇਨਸਾਫ ਦਿਲਾਵਾਂਗੇ ਔਰ ਜੋ ਜਾਣਕਾਰੀ ਆਪਾਂ ਚਾਹੁੰਦੇ ਹਾਂ ਕਿ ਇਹ ਪੈਸਾ ਜੋ ਕਾਕੇ ਨੂੰ ਜੇ ਜੋ ਕਾਕੇ ਨੇ ਇਕੱਠਾ ਇਕੱਠਾ ਕੀਤਾ ਸੀ, ਉਹ ਕਿਉਂ ਇਕੱਠਾ ਕੀਤਾ ਸੀ, ਕਿਹਦੇ ਕੋਲ ਗਿਆ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ।
ਸਰ, ਈਡੀ ਤੋਂ ਔਰ ਸੀਬੀਆਈ ਤੋਂ ਜਾਂਚ ਦੀ ਮੰਗ ਕੀਤੀ ਹੈ ਕਿ ਤੁਸੀਂ
ਨਹੀਂ, ਦੇਖੋ, ਈਡੀ ਤੇ ਸੀਬੀਆਈ, ਸੀਬੀਆਈ ਤੋਂ ਹੋ ਨਹੀਂ ਸਕਦੀ ਮੈਨੂੰ ਲੱਗਦਾ, ਬਟ ਈਡੀ ਤੋਂ ਹੋ ਸਕਦੀ ਹੈ ਜਾਂ ਇਨਕਮ ਟੈਕਸ ਤੋਂ ਵੀ ਹੋ ਸਕਦੀ ਹੈ, ਕਿਉਂਕਿ ਪੈਸਾ ਦਿਖਿਆ ਤੇ ਇਹ ਜੋ ਪੈਸਾ ਤੀਹ ਲੱਖ ਦੀ ਰਕ- ਰਕਮ ਹੈ, ਇਹ ਤੇ ਬਲੈਕ ਮਨੀ ਐਕਟ ਵਿੱਚ ਆ ਸਕਦੀ ਹੈ ਤੇ ਉੱਥੇ ਆਪਾਂ ਡਿਮਾਂਡ ਕਰਾਂਗੇ ਦਿੱਲੀ ਤੋਂ ਕਿ ਜੀ ਅ, ਛਾਪਾ ਇਨਕਮ ਟੈਕਸ ਨੂੰ ਲਾਣਾ ਚਾਹੀਦਾ ਔਰ ਸੱਚਾਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਹੋਣੀ ਚਾਹੀਦੀ ਔਰ ਖਾਸ ਕਰਕੇ ਜੋ ਮਨਜੀਤ ਦਾ ਪਰਿਵਾਰ ਹੈ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਜੀ।